ਬਿਨਾਂ ਚਾਸ਼ਨੀ ਤੋਂ, ਬਿਨਾਂ ਚੀਨੀ ਤੋਂ ਆਪਾਂ ਇਹ ਚੂਰਮਾ ਲੱਡੂ ਬਣਾਵਾਂਗੇ। ਬਿਲਕੁਲ ਉਸੇ ਤਰੀਕੇ ਜਿਸ ਤਰ੍ਹਾਂ ਮੰਦਰਾਂ ਤੋਂ ਪ੍ਰਸ਼ਾਦ ਮਿਲਦਾ ਨਾ ਚੂਰਮੇ ਲੱਡੂਆਂ ਦਾ, ਬਿਲਕੁਲ ਉਵੇਂ ਬਣਨਗੇ, ਖਸਤਾ ਬਣਨਗੇ, ਨਰਮ ਬਣਨਗੇ, ਬਹੁਤ ਹੀ ਸੌਫਟ ਬਣ ਕੇ ਤਿਆਰ ਹੋਣਗੇ। ਬਿਲਕੁਲ ਹਲਵਾਈ ਸਟਾਈਲ ਆਪਾਂ ਇਹ ਚੂਰਮਾ ਲੱਡੂ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਖਾਣ ਨੂੰ ਸਵਾਦ ਲੱਗਦੇ ਨੇ ਤੇ ਟੇਸਟੀ ਲੱਗਦੇ ਆ। ਇੱਥੇ ਆਪਾਂ ਦੋ ਕੌਲੀਆਂ ਕਣਕ ਦਾ ਆਟਾ ਲਿਆ। ਕੋਈ ਵੀ ਕੱਪ ਕੌਲੀ ਸੈੱਟ ਕਰ ਲਾਂਗੇ, ਉਸ ਦੇ ਨਾਲ ਹੀ ਆਪਾਂ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਨਾਪ ਕੇ ਪਾਉਣੀਆਂ ਨੇ, ਫਿਰ ਆਪਣੇ ਜਿਹੜੇ ਲੱਡੂ ਨਾ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਆਪਾਂ ਦੋ ਕੌਲੀਆਂ ਕਣਕ ਦਾ ਆਟਾ ਲਿਆ। ਇੱਥੇ ਆਪਾਂ ਸੂਜੀ ਲੈ ਲਈ, ਚਾਰ ਚਮਚੇ ਇਸ ਦੇ ਵਿੱਚ ਸੂਜੀ ਦੇ ਆਪਾਂ ਪਾਵਾਂਗੇ। ਤੇ ਸੂਜੀ ਕੋਈ ਵੀ ਹੋਵੇ ਤੁਹਾਡੇ ਕੋਲ, ਬਰੀਕ ਹੋਵੇ ਮੋਟੀ, ਉਹ ਤੁਸੀਂ ਲੈ ਸਕਦੇ ਜੀ। ਤੇ ਇਹ ਸੂਜੀ ਆਪਣੇ ਜਿਹੜੇ ਲੱਡੂਆਂ ਨੂੰ ਨਾ ਖਸਤਾ ਬਣਾਏਗੀ ਤੇ ਕ੍ਰਿਸਪੀ ਬਣਨਗੇ, ਸਵਾਦ ਬਣਨਗੇ। ਤੇ ਚਾਰ ਚਮਚ ਆਪਾਂ ਇਸ ਦੇ ਵਿੱਚ ਵੇਸਣ ਦੇ ਪਾਵਾਂਗੇ। ਵੇਸਣ ਹਲਵਾਈ ਜ਼ਰੂਰ ਪਾਉਂਦੇ ਆ, ਕਿਉਂਕਿ ਵੇਸਣ ਪਾਉਣ ਨਾਲ ਇਸ ਦਾ ਜਿਹੜਾ ਟੇਸਟ ਨਾ ਉਹ ਵੱਧ ਜਾਂਦਾ ਹੈ ਤੇ ਬਹੁਤ ਹੀ ਸਵਾਦ ਲੱਡੂ ਬਣ ਕੇ ਤਿਆਰ ਹੁੰਦੇ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਹੁਣ ਕਰ ਲਾਂਗੇ ਮਿਕਸ। ਇਹ ਲੱਡੂ ਬਣਾਉਣੇ ਬਿਲਕੁਲ ਸਿੰਪਲ ਤੇ ਸੌਖੇ, ਬਿਲਕੁਲ ਉਵੇਂ ਹੀ ਬਣਨਗੇ ਜਿਸ ਤਰ੍ਹਾਂ ਆਪਾਂ ਮੰਦਰ ਤੋਂ ਪ੍ਰਸ਼ਾਦ ਮਿਲਦਾ ਨਾ ਆਪਾਂ ਨੂੰ ਚੂਰਮੇ ਲੱਡੂ ਦਾ। ਬਹੁਤ ਹੀ ਸਵਾਦ ਬਣਨਗੇ, ਨਰਮ ਬਣਨਗੇ ਤੇ ਪੂਰੇ ਦਾਣੇਦਾਰ ਬਣ ਕੇ ਤਿਆਰ ਹੋਣਗੇ। ਇੱਥੇ ਆਪਾਂ ਘਿਓ ਲਿਆ ਦੇਸੀ ਤੇ ਇਸ ਦੇ ਵਿੱਚ ਨਾ ਦੋ ਚਮਚੇ ਆਪਾਂ ਭਰ ਕੇ ਘਿਓ ਦੇ ਪਾ ਲਾਂਗੇ। ਪਹਿਲਾਂ ਆਪਾਂ ਦੋ ਚਮਚੇ ਹੀ ਪਾਵਾਂਗੇ ਤੇ ਜਿਹੜਾ ਘਿਓ ਹੈ ਆਪਾਂ ਰੂਮ ਟੈਂਪਰੇਚਰ ਵਾਲਾ ਪਾਣਾ ਹੈ, ਇਸ ਦੇ ਵਿੱਚ ਕੋਈ ਪਿਘਲਿਆ ਵਾਲਾ ਮੈਲਟ ਕੀਤਾ ਘਿਓ ਨਹੀਂ ਜੇ ਪਾਵਾਂਗੇ। ਤੇ ਹੁਣ ਹੱਥਾਂ ਦੇ ਨਾਲ ਨਾ ਇਸ ਆਟੇ ਨੂੰ ਨਾ ਆਪਾਂ ਚੰਗੀ ਤਰ੍ਹਾਂ ਇਸ ਤਰੀਕੇ ਮਿਕਸ ਕਰ ਲਾਂਗੇ। ਚੰਗੀ ਤਰ੍ਹਾਂ ਘਿਓ ਸਾਰਾ ਆਟੇ ਨੂੰ ਲੱਗਣਾ ਚਾਹੀਦਾ ਹੈ। ਮੋਹਨ ਦੇ ਲਈ ਨਾ ਘਿਓ ਪਾਉਣਾ ਬੜਾ ਜ਼ਰੂਰੀ ਹੁੰਦਾ, ਫਿਰ ਹੀ ਜਿਹੜੇ ਆਪਣੇ ਹੋਣਗੇ ਨਾ ਲੱਡੂ ਉਹ ਖਸਤਾ ਬਣ ਕੇ ਤਿਆਰ ਹੋਣਗੇ। ਹੱਥਾਂ ਦੇ ਨਾਲ ਇਸ ਤਰੀਕੇ ਆਪਾਂ ਮਿਕਸ ਕਰ ਲਿਆ। ਹੁਣ ਨਾ ਮੁੱਠੀ ਦੇ ਵਿੱਚ ਆਪਾਂ ਆਟਾ ਲਾਵਾਂਗੇ ਤੇ ਹਲਕੇ ਹੱਥ ਨਾਲ ਮੁੱਠੀ ਨੂੰ ਆਪਾਂ ਨੱਪਾਂਗੇ। ਇਸ ਤਰੀਕੇ ਨਾਲ ਆਟੇ ਦੀ ਮੁੱਠੀ ਬਣ ਗਈ, ਜਿਹੜਾ ਆਪਣਾ ਘਿਓ ਹੈ ਨਾ ਵਿੱਚ ਬਿਲਕੁਲ ਸਹੀ ਹੈ। ਤੇ ਬਸ ਇਸੇ ਗੱਲ ਦਾ ਧਿਆਨ ਰੱਖਣਾ ਕਿ ਹਲਕੇ ਹੱਥ ਨਾਲ ਮੁੱਠੀ ਬਣਾਉਣੀ, ਟਾਈਟ ਨਾਲ ਨਹੀਂ ਬਣਾਉਣੀ। ਜੇਕਰ ਨਾ ਮੁੱਠੀ ਬਣੇ ਨਾ, ਫਿਰ ਆਪਾਂ ਇਸ ਦੇ ਵਿੱਚ ਘਿਓ ਹੋਰ ਆਪਾਂ ਨੂੰ ਪਾਉਣਾ ਪੈਣਾ ਸੀ। ਤੇ ਹੁਣ ਆਪਾਂ ਇਹਨਾਂ ਸਖਤ ਜਿਹਾ ਆਟਾ ਗੁੰਨ ਕੇ ਤਿਆਰ ਕਰਨਾ। ਇਸ ਦਾ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਉਣਾ ਹੈ ਇਸ ਦੇ ਵਿੱਚ ਨਾ, ਜ਼ਿਆਦਾ ਪਾਣੀ ਆਪਾਂ ਨਹੀਂ ਜੇ ਇੱਕ ਵਾਰੀ ਪਾਉਣਾ। ਤੇ ਆਟਾ ਆਪਾਂ ਗੁੰਨ ਕੇ ਕਰ ਲਿਆ ਤਿਆਰ। ਤੇ ਆਟਾ ਆਪਾਂ ਪੂਰਾ ਟਾਈਟ ਤੇ ਸਖਤ ਗੁੰਨ ਕੇ ਤਿਆਰ ਕਰਨਾ। ਹੁਣ ਆਪਾਂ ਇਸ ਦੇ ਨਾਲ ਛੋਟੇ ਛੋਟੇ ਪੇੜੇ ਕਰ ਲਾਂਗੇ ਤੇ ਇਸ ਦੀਆਂ ਨਾ ਮੁੱਠੀਆਂ ਬਣਾ ਕੇ ਤਿਆਰ ਕਰਾਂਗੇ। ਛੋਟੇ ਸਾਈਜ਼ ਦੀਆਂ ਮੁੱਠੀਆਂ ਬਣਾਵਾਂਗੇ, ਛੋਟੇ ਸਾਈਜ਼ ਦੇ ਬਣਾਵਾਂਗੇ ਤੇ ਫਿਰ ਵਧੀਆ ਜਲਦੀ ਪੱਕਣਗੀਆਂ ਵੀ ਤੇ ਅੰਦਰ ਤੱਕ ਪੂਰਾ ਨਰਮ ਵੀ ਬਣਨਗੀਆਂ ਤੇ ਆਪਣੇ ਖਸਤਾ ਵੀ ਮੁੱਠੀਆਂ ਬਣ ਕੇ ਤਿਆਰ ਹੋਣਗੀਆਂ ਤੇ ਖਾਸ ਸਮਾਂ ਨਹੀਂ ਜੇ ਲੱਗੇਗਾ ਤਲਣ ਲੱਗਿਆਂ। ਇਸ ਤਰੀਕੇ ਵੀ ਆਪਾਂ ਸਿੱਧਾ ਆਟਾ ਲੈ ਕੇ ਇਹਨੂੰ ਹੱਥ ਦੇ ਨਾਲ ਇਸ ਤਰੀਕੇ ਥੋੜ੍ਹਾ ਜਿਹਾ ਨੱਪ ਕੇ ਤੇ ਇਸ ਨੂੰ ਆਪਾਂ ਇਸ ਤਰੀਕੇ ਮੁੱਠੀ ਬਣਾ ਸਕਦੇ ਹਾਂ। ਦੋ ਤਰੀਕਿਆਂ ਨਾਲ ਹੀ ਜਿਹੜੀ ਮੁੱਠੀਆਂ ਨਾ ਵਧੀਆ ਬਣ ਜਾਂਦੀਆਂ ਨੇ। ਬਸ ਛੋਟੇ ਸਾਈਜ਼ ਦੀਆਂ ਬਣਾਉਣੀਆਂ ਨੇ ਤੇ ਆਟਾ ਜਿੰਨਾ ਸਖਤ ਹੋਏਗਾ ਨਾ, ਉਨੀਆਂ ਹੀ ਜਿਹੜੀਆਂ ਆਪਣੀਆਂ ਲੱਡੂ ਨਾ ਸਵਾਦ ਬਣ ਕੇ ਤਿਆਰ ਹੋਣਗੇ। ਸੌਫਟ ਹੋਏਗਾ, ਸੌਫਟ ਆਟੇ ਦੇ ਵਿੱਚ ਨਾ ਘਿਓ ਬਹੁਤ ਸਾਰਾ ਵਿੱਚ ਅੰਦਰ ਚਲਿਆ ਜਾਂਦਾ। ਹੁਣ ਇਹਨਾਂ ਆਪਾਂ ਸਾਰੀਆਂ ਮੁੱਠੀਆਂ ਨੂੰ ਬਣਾ ਕੇ ਤਿਆਰ ਕਰ ਲਿਆ। ਇਹਨਾਂ ਨੂੰ ਆਪਾਂ ਹੁਣ ਇਸ ਘਿਓ ਦੇ ਵਿੱਚ ਤਲਾਂਗੇ।
ਇਹ ਮੁੱਠੀਆਂ ਨੂੰ ਨਾ ਆਪਾਂ ਘਿਓ ਦੇ ਵਿੱਚ ਤਲਾਂਗੇ ਤੇ ਗੈਸ ਆਪਾਂ ਇੱਥੇ ਮੀਡੀਅਮ ਰੱਖਾਂਗੇ ਤੇ ਮੀਡੀਅਮ ਗੈਸ ਤੇ ਹੀ ਜਿਹੜੀਆਂ ਮੁੱਠੀਆਂ ਵਧੀਆ ਪੱਕ ਕੇ ਤਿਆਰ ਹੁੰਦੀਆਂ ਨੇ, ਪੂਰੀਆਂ ਅੰਦਰੋਂ ਨਰਮ ਹੋਣਗੀਆਂ, ਚੰਗੀ ਤਰ੍ਹਾਂ ਪੱਕਣਗੀਆਂ ਤੇ ਬਾਹਰੋਂ ਪੂਰੀਆਂ ਕ੍ਰਿਸਪੀ ਤੇ ਖਸਤਾ ਬਣ ਕੇ ਤਿਆਰ ਹੋਣਗੀਆਂ। ਜਿੰਨੀਆਂ ਵਧੀਆ ਪੱਕਣਗੀਆਂ ਨਾ, ਓਨਾ ਹੀ ਜਿਹੜੇ ਆਪਣੇ ਚੂਰਮਾ ਲੱਡੂ ਸਵਾਦ ਬਣ ਕੇ ਤਿਆਰ ਹੋਣਗੇ। ਜੇਕਰ ਆਪਾਂ ਗੈਸ ਤੇਜ਼ ਕਰ ਲਾਂਗੇ ਨਾ, ਤੇ ਫਿਰ ਇਹ ਬਾਹਰੋਂ ਤਾਂ ਪੱਕ ਜਾਣਗੇ ਪਰ ਅੰਦਰੋਂ ਆਟਾ ਆਪਣਾ ਕੱਚਾ ਰਹਿ ਜਾਣਾ ਹੈ। ਮੁੱਠੀਆਂ ਨੂੰ ਤਲਦੇ ਹੋਏ ਨਾ ਆਪਾਂ ਨੂੰ ਬਾਰਾਂ ਤੋਂ ਪੰਦਰਾਂ ਮਿੰਟ ਦਾ ਟਾਈਮ ਹੋ ਗਿਆ ਤੇ ਰੰਗ ਇਹਨਾਂ ਦਾ ਵਧੀਆ ਬਦਲ ਗਿਆ ਤੇ ਵਧੀਆ ਕ੍ਰਿਸਪੀ ਹੋ ਗਏ ਨੇ, ਗੋਲਡਨ ਹੋ ਗਏ ਨੇ। ਹੁਣ ਆਪਾਂ ਇਹਨਾਂ ਮੁੱਠੀਆਂ ਨੂੰ ਨਾ ਇਸ ਘਿਓ ਦੇ ਵਿੱਚੋਂ ਕੱਢ ਲਾਂਗੇ। ਬਸ ਇਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ ਨੇ, ਪੂਰੀਆਂ ਬਾਹਰੋਂ ਕ੍ਰਿਸਪੀ ਨੇ ਤੇ ਅੰਦਰੋਂ ਇਹ ਪੂਰੀਆਂ ਖਸਤਾ ਨੇ, ਨਰਮ ਨੇ, ਪੂਰੀਆਂ ਵਧੀਆ ਪੱਕ ਕੇ ਤਿਆਰ ਹੋ ਗਈਆਂ ਨੇ। ਤੇ ਦੂਸਰਾ ਬੈਚ ਵੀ ਆਪਾਂ ਇਸੇ ਤਰੀਕੇ ਨਾਲ ਹੀ ਤਲ ਕੇ ਤਿਆਰ ਕਰ ਲਾਂਗੇ। ਤੇ ਤੁਹਾਡੇ ਅੱਗੇ ਬੇਨਤੀ ਹੈ ਕਿ ਤੁਸੀਂ ਵੀਡੀਓ ਨੂੰ ਨਾ ਲਾਈਕ ਜ਼ਰੂਰ ਕਰਿਆ ਕਰੋ। ਲਾਈਕ ਕਰਦੇ ਕੋਈ ਪੈਸੇ ਨਹੀਂ ਜੀ ਲੱਗਦੇ, ਤੁਸੀਂ ਫ੍ਰੀ ਦੇ ਵਿੱਚ ਲਾਈਕ ਕਰ ਸਕਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਉਸ ਦੇ ਵੀ ਕੋਈ ਪੈਸੇ ਨਹੀਂ ਜੀ ਲੱਗਦੇ। ਜੇਕਰ ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗਦੀ ਹੈ ਨਾ, ਤਾਂ ਫਿਰ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਸਾਨੂੰ ਤੇ ਸਾਡਾ ਨਾ ਹੌਸਲਾ ਵੱਧਦਾ ਹੈ। ਇਹ ਮੁੱਠੀਆਂ ਨਾ ਆਪਣੀਆਂ ਹਲਕੀਆਂ ਜਿਹੀਆਂ ਠੰਡੀਆਂ ਹੋ ਗਈਆਂ ਨੇ, ਇੱਕ ਡੇਢ ਮਿੰਟ ਹੀ ਹੋਇਆ ਤੇ ਹੁਣ ਆਪਾਂ ਇਸ ਨੂੰ ਚਾਕੂ ਦੇ ਨਾਲ ਇਸ ਤਰੀਕੇ ਨਾਲ ਤੋੜ ਲਾਂਗੇ। ਜੇਕਰ ਇਹਨਾਂ ਨੂੰ ਆਪਾਂ ਪੂਰਾ ਠੰਡਾ ਕਰ ਲਾਂਗੇ ਨਾ, ਤੇ ਫਿਰ ਇਹਨਾਂ ਨੂੰ ਤੋੜਨਾ ਬੜਾ ਮੁਸ਼ਕਲ ਹੋ ਜਾਂਦਾ, ਕਿਸੇ ਭਾਰੀ ਚੀਜ਼ ਦੇ ਨਾਲ ਨਾ, ਸਖਤ ਦੇ ਨਾਲ ਹੀ ਫਿਰ ਟੁੱਟਣਗੀਆਂ। ਤੇ ਹੁਣ ਇਹ ਨਰਮ ਨੇ ਤੇ ਹੁਣ ਵਧੀਆ ਇਸ ਤਰੀਕੇ ਆਪਾਂ ਇਸ ਨੂੰ ਨਾ ਛੋਟੇ ਛੋਟੇ ਟੁਕੜੇ ਇਹਨਾਂ ਦੇ ਕਰਕੇ ਤਿਆਰ ਕਰ ਲਾਂਗੇ। ਤੇ ਦੂਸਰਾ ਬੈਚ ਵੀ ਆਪਾਂ ਬਣਾ ਕੇ ਤਿਆਰ ਕਰ ਲਿਆ ਸੀ, ਉਸ ਨੂੰ ਮੈਂ ਇਸੇ ਤਰੀਕੇ ਨਾਲ ਨਾ ਤੋੜ ਕੇ ਤਿਆਰ ਕਰ ਲਿਆ। ਹੁਣ ਆਪਾਂ ਨਾ ਇੱਕ ਮਿਕਸੀ ਜੱਗ ਲਵਾਂਗੇ ਤੇ ਮੁੱਠੀਆਂ ਨਾ ਹਾਲੇ ਹਲਕੀਆਂ ਜਿਹੀਆਂ ਗਰਮ ਵੀ ਨੇ ਤੇ ਇਹਨਾਂ ਨੂੰ ਆਪਾਂ ਹੁਣ ਪੀਸ ਲਾਂਗੇ। ਥੋੜ੍ਹੀਆਂ ਜਿਹੀਆਂ ਆਪਾਂ ਇਸ ਦੇ ਜੱਗ ਦੇ ਵਿੱਚ ਪਾਵਾਂਗੇ, ਇੱਕ ਵਾਰੀ ਭਰ ਕੇ ਨਹੀਂ ਪਾਵਾਂਗੇ। ਤੇ ਇਸ ਨੂੰ ਨਾ ਆਪਾਂ ਚੰਗੀ ਤਰ੍ਹਾਂ ਵਧੀਆ ਬਰੀਕ ਕਰਕੇ ਪੀਸ ਲੈਣਾ। ਇਹ ਚੂਰਮਾ ਲੱਡੂ ਦਾ ਨਾ ਜਿਹੜਾ ਆਪਣਾ ਮਿਸ਼ਰਣ ਬਣ ਕੇ ਤਿਆਰ ਹੋ ਗਿਆ, ਇਸ ਤਰੀਕੇ ਹੋਣਾ ਚਾਹੀਦਾ। ਸਾਰਾ ਆਪਾਂ ਪੀਸ ਕੇ ਇਸੇ ਤਰੀਕੇ ਨਾਲ ਤਿਆਰ ਕਰ ਲੈਣਾ। ਇਹ ਆਪਣਾ ਜਿਹੜਾ ਚੂਰਮਾ ਨਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ, ਪੂਰੇ ਦਾਣੇਦਾਰ ਬਣਿਆ, ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਤੇ ਹੁਣ ਆਪਾਂ ਨਾ ਇੱਕ ਪੈਨ ਲਵਾਂਗੇ, ਇਸ ਦੇ ਵਿੱਚ ਦੋ ਚਮਚ ਨਾ ਆਪਾਂ ਘਿਓ ਪਾਵਾਂਗੇ। ਥੋੜ੍ਹੇ ਜਿਹੇ ਇੱਥੇ ਆਪਾਂ ਨਾ ਡਰਾਈ ਫਰੂਟ ਲਏ ਨੇ, ਇਹਨਾਂ ਨੂੰ ਨਾ ਬਰੀਕ ਦੇ ਵਿੱਚ ਨਾ ਕੱਟ ਲਿਆ ਮੈਂ ਇਸ ਤਰੀਕੇ, ਥੋੜ੍ਹਾ ਜਿਹਾ ਪਿਸਤਾ, ਬਦਾਮ ਤੇ ਕਾਜੂ। ਤੇ ਤੁਸੀਂ ਕੁੱਟ ਕੇ ਵੀ ਪਾ ਸਕਦੇ ਇਸ ਨੂੰ। ਇਹਨੂੰ ਨਾ ਆਪਾਂ ਘਿਓ ਦੇ ਵਿੱਚ ਨਾ ਹਲਕਾ ਜਿਹਾ ਭੁੰਨ ਲਾਂਗੇ। ਭੁੰਨੇ ਹੋਏ ਡਰਾਈ ਫਰੂਟ ਦਾ ਨਾ ਜਿਹੜਾ ਟੇਸਟ ਨਾ ਬਹੁਤ ਵਧੀਆ ਲੱਡੂਆਂ ਦੇ ਵਿੱਚ ਆਉਂਦਾ ਹੈ ਤੇ ਇਹਨਾਂ ਦੇ ਵਿੱਚੋਂ ਸਲਾਬ ਚਲੀ ਜਾਂਦੀ, ਜਦੋਂ ਇਹ ਕ੍ਰਿਸਪੀ ਹੋ ਜਾਂਦੇ ਨੇ ਨਾ ਤੇ ਸਵਾਦ ਇਸ ਦਾ ਜਿਹੜਾ ਵੱਧ ਜਾਂਦਾ ਹੈ। ਆਪਾਂ ਲਗਾਤਾਰ ਇਹਨੂੰ ਹਿਲਾਉਂਦੇ ਰਹਿਣਾ। ਇਹ ਜਿਹੜਾ ਡਰਾਈ ਫਰੂਟ ਦਾ ਨਾ ਹਲਕਾ ਜਿਹਾ ਰੰਗ ਬਦਲ ਗਿਆ, ਹੁਣ ਆਪਾਂ ਨਾ ਗੈਸ ਬੰਦ ਕਰ ਲਾਂਗੇ। ਇਹ ਆਪਣੀ ਗਰਮੈਸ਼ ਦੇ ਨਾਲ ਹੋਰ ਵੀ ਰੰਗ ਬਦਲ ਜਾਣਗੇ। ਹੁਣ ਨਾ ਆਪਾਂ ਚੂਰਮੇ ਦੇ ਵਿੱਚ ਇਹ ਸਾਰਾ ਡਰਾਈ ਫਰੂਟ ਵੀ ਪਾ ਲੈਣਾ ਤੇ ਨਾਲ ਹੀ ਆਪਾਂ ਘਿਓ ਵੀ ਇਸ ਦੇ ਵਿੱਚ ਹੀ ਸਾਰਾ ਪਾ ਦਿਆਂਗੇ।
ਦੋ ਚਮਚ ਆਪਾਂ ਨਾ ਇਸ ਦੇ ਵਿੱਚ ਸੌਗੀ ਪਾਉਣ ਲੱਗੇ ਹਾਂ, ਜਿਹਨੂੰ ਆਪਾਂ ਕਿਸ਼ਮਿਸ਼ ਕਹਿੰਦੇ ਹਾਂ। ਇਹਨੂੰ ਆਪਾਂ ਨਹੀਂ ਜੇ ਭੁੰਨਿਆ ਘਿਓ ਦੇ ਵਿੱਚ, ਇਹ ਆਪਾਂ ਵੈਸੇ ਹੀ ਇਸ ਨੂੰ ਵਿੱਚ ਪਾਵਾਂਗੇ। ਤੇ ਇੱਥੇ ਨਾ ਆਪਾਂ ਕਸਕਾਸ ਲਈਏ, ਕਸਕਾਸ ਇਸ ਦੇ ਵਿੱਚ ਆਪਾਂ ਲਾਜ਼ਮੀ ਪਾਣੀ, ਚਾਰ ਚਮਚ ਕਸਕਾਸ ਪਾ ਦਿੱਤੀ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾ ਚੰਗੀ ਤਰ੍ਹਾਂ ਆਪਾਂ ਮਿਲਾ ਲੈਣਾ। ਕੋਈ ਤੁਹਾਨੂੰ ਹੋਰ ਵੀ ਡਰਾਈ ਫਰੂਟ ਪਸੰਦ ਹੈ ਨਾ ਆਪਦੀ ਪਸੰਦ ਦਾ, ਉਹ ਵੀ ਤੁਸੀਂ ਪਾ ਸਕਦੇ ਹੋ। ਡਰਾਈ ਫਰੂਟ ਦਾ ਜਿਹੜਾ ਟੇਸਟ ਹੈ ਇਸ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਦੋ ਚਮਚ ਆਪਾਂ ਨਾ ਇੱਥੇ ਘਿਓ ਲਵਾਂਗੇ, ਘਿਓ ਨੂੰ ਮੈਲਟ ਹੋਣ ਦਿਆਂਗੇ। ਹੁਣ ਆਪਾਂ ਇਸ ਦੇ ਵਿੱਚ ਕੋਈ ਖੰਡ ਨਹੀਂ ਜੇ ਪਾਉਣੀ, ਕੋਈ ਇੱਕ ਤਾਰ ਦੀ ਚਾਸ਼ਨੀ ਨਹੀਂ ਜੇ ਬਣਾਉਣੀ। ਹੁਣ ਆਪਾਂ ਇੱਥੇ ਇੱਕ ਕੌਲੀ ਗੁੜ ਦੀ ਲਈਏ, ਗੁੜ ਨੂੰ ਨਾ ਆਪਾਂ ਤੋੜ ਲਿਆ, ਬਰੀਕ ਕਰ ਲਿਆ ਤੇ ਇਸ ਪੈਨ ਦੇ ਵਿੱਚ ਪਾ ਲਾਂਗੇ। ਬਸ ਇਸ ਨੂੰ ਗੁੜ ਨੂੰ ਆਪਾਂ ਮੈਲਟ ਹੀ ਕਰਨਾ, ਹੋਰ ਇਸ ਦਾ ਕੁਝ ਨਹੀਂ ਜੀ ਕਰਨਾ। ਕੋਈ ਟਾਈਮ ਨਹੀਂ ਲੱਗਣਾ, ਕੋਈ ਇੱਕ ਤਾਰ ਦੀ ਚਾਸ਼ਨੀ ਨਹੀਂ ਜੀ ਬਣਾਉਣੀ, ਕੋਈ ਝੰਜਟ ਨਹੀਂ, ਕੋਈ ਕੁਛ ਨਹੀਂ ਜੀ। ਤੇ ਬਸ ਇਹ ਗੁੜ ਆਪਣਾ ਬਰੀਕ ਹੋਏਗਾ ਨਾ ਤੇ ਜਲਦੀ ਮੈਲਟ ਹੋ ਜਾਏਗਾ। ਦੋ ਕੌਲੀਆਂ ਆਪਾਂ ਕਣਕ ਦਾ ਆਟਾ ਲਿਆ ਸੀ ਨਾ, ਉਸ ਦੇ ਵਿੱਚ ਇੱਕ ਕੌਲੀ ਗੁੜ ਦੀ ਬਹੁਤ ਹੀ ਮਿੱਠਾ ਬਿਲਕੁਲ ਆਪਣਾ ਪੂਰਾ ਹੋਏਗਾ। ਤੇ ਜਿੰਨਾ ਗੁੜ ਇਹ ਛੋਟਾ ਹੋਏਗਾ ਨਾ, ਉਨੀ ਜਲਦੀ ਇਹ ਜਿਹੜਾ ਗੁੜ ਹੈ ਨਾ ਆਪਣਾ ਪਿਘਲ ਜਾਏਗਾ। ਤੇ ਇਹ ਤੁਸੀਂ ਵੇਖੋ ਗੁੜ ਆਪਣਾ ਪੂਰਾ ਵਧੀਆ ਪਿਘਲ ਗਿਆ ਤੇ ਇਸ ਦੇ ਵਿੱਚ ਨਾ ਬਬਲ ਬਣਨਾ ਸ਼ੁਰੂ ਹੋ ਗਏ ਨੇ। ਇਸ ਤਰ੍ਹਾਂ ਦੇ ਆਪਾਂ ਨੂੰ ਬਬਲ ਚਾਹੀਦੇ ਨੇ। ਇਹ ਹੁਣ ਗੁੜ ਨਾ ਆਪਣਾ ਵਧੀਆ ਸੈੱਟ ਹੋ ਗਿਆ। ਜਦੋਂ ਵਾਹਵਾ ਸਾਰੇ ਬਬਲ ਬਣਨ ਲੱਗ ਜਾਣ, ਉਸ ਟਾਈਮ ਫਿਰ ਆਪਾਂ ਗੈਸ ਬੰਦ ਕਰ ਲੈਣੀ ਹੈ। ਤੇ ਹੁਣ ਇਸ ਗੁੜ ਨੂੰ ਨਾ ਆਪਾਂ ਪਿਘਲੇ ਗੁੜ ਨੂੰ ਪਾ ਲਾਂਗੇ ਇਸ ਚੂਰਮੇ ਦੇ ਵਿੱਚ। ਪਲਟੇ ਦੇ ਨਾਲ ਨਾ ਆਪਾਂ ਇਹਨੂੰ ਨਾ ਜਲਦੀ ਆਪਾਂ ਮਿਕਸ ਕਰ ਲੈਣਾ ਹੈ, ਤੇ ਕਿਉਂਕਿ ਜਦ ਗਰਮ ਗੁੜ ਹੋਏਗਾ ਨਾ ਤੇ ਜਲਦੀ ਵਿੱਚ ਮਿਕਸ ਹੋ ਜਾਏਗਾ, ਠੰਡਾ ਹੋ ਗਿਆ ਤੇ ਫਿਰ ਇਹ ਜੰਮਣਾ ਸ਼ੁਰੂ ਹੋ ਜਾਏਗਾ, ਮਿਲਾਉਣਾ ਔਖਾ ਹੋ ਜਾਏਗਾ। ਹਲਕਾ ਜਿਹਾ ਜਿਹੜਾ ਮਿਸ਼ਰਣ ਹੈ ਨਾ ਉਹ ਠੰਡਾ ਹੋ ਗਿਆ। ਹੁਣ ਆਪਾਂ ਹੱਥਾਂ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਚੰਗੀ ਤਰ੍ਹਾਂ ਗੁੜ ਆਪਣਾ ਵਧੀਆ ਚੂਰਮੇ ਦੇ ਵਿੱਚ ਮਿਕਸ ਹੋ ਜਾਏਗਾ। ਹੁਣ ਆਪਾਂ ਇਸ ਦੇ ਲੱਡੂ ਵੱਟਣੇ ਸ਼ੁਰੂ ਕਰ ਦਿਆਂਗੇ। ਥੋੜ੍ਹਾ ਜਿਹਾ ਨਾ ਮਿਸ਼ਰਣ ਆਪਾਂ ਚੂਰਮੇ ਦੇ ਲਵਾਂਗੇ ਹੱਥ ਦੇ ਵਿੱਚ ਇਸ ਤਰੀਕੇ, ਤੇ ਸ਼ੁਰੂ ਦੇ ਵਿੱਚ ਨਾ ਆਪਾਂ ਥੋੜ੍ਹਾ ਜਿਹਾ ਟਾਈਟ ਨੱਪਾਂਗੇ ਤੇ ਬਾਅਦ ਵਿੱਚ ਜਦੋਂ ਥੋੜ੍ਹੀ ਮੁੱਠੀ ਬਣ ਜਾਏਗੀ ਫਿਰ ਹਲਕੇ ਹੱਥਾਂ ਦੇ ਨਾਲ ਇਹ ਆਪਾਂ ਲੱਡੂ ਬਣਾ ਕੇ ਤਿਆਰ ਕਰ ਲੈਣਾ। ਤੇ ਬੜੇ ਸੌਖੇ ਤਰੀਕੇ ਨਾਲ ਇਹ ਜਿਹੜਾ ਲੱਡੂ ਆਪਣਾ ਵੱਟ ਕੇ ਤਿਆਰ ਹੋ ਗਿਆ, ਵਧੀਆ ਬਣ ਕੇ ਤਿਆਰ ਹੋ ਗਿਆ। ਸਾਰੇ ਲੱਡੂ ਆਪਾਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰ ਲੈਣੇ ਆ। ਤੇ ਇੱਥੇ ਘਬਰਾਉਣ ਵਾਲੀ ਕੋਈ ਗੱਲ ਨਹੀਂ, ਚੂਰਮਾ ਲੱਡੂ ਬਣਾਉਣ ਲੱਗੇ ਨਾ ਥੋੜ੍ਹਾ ਜਿਹਾ ਸਮਾਂ ਵੱਧ ਜ਼ਰੂਰ ਲੱਗਦਾ। ਬਸ ਸ਼ੁਰੂ ਦੇ ਵਿੱਚ ਆਪਾਂ ਮੁੱਠੀ ਨੂੰ ਨੱਪ ਕੇ ਰੱਖਣਾ, ਉਸ ਤੋਂ ਬਾਅਦ ਹਲਕੇ ਹੱਥ ਦੇ ਨਾਲ ਹੀ ਲੱਡੂ ਨੂੰ ਆਪਾਂ ਵੱਟ ਲੈਣਾ। ਇਹ ਤੁਸੀਂ ਵੇਖੋ ਕਿ ਚੂਰਮਾ ਲੱਡੂ ਆਪਣਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ, ਪੂਰਾ ਦਾਣੇਦਾਰ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਇਆ। ਤੇ ਵੈਸੇ ਤਾਂ ਤੁਹਾਡੇ ਪਹਿਲੀ ਵਾਰ 'ਚ ਹੀ ਲੱਡੂ ਵਧੀਆ ਵਟੀਚ ਕੇ ਤਿਆਰ ਹੋਣਗੇ। ਜੇਕਰ ਨਾ ਵੀ ਬਣਨ ਫਿਰ ਤੁਸੀਂ ਕੀ ਕਰਨਾ, ਥੋੜ੍ਹਾ ਜਿਹਾ ਗੁੜ ਲੈ ਕੇ ਵਿੱਚ ਘਿਓ ਦੇ ਵਿੱਚ ਮੈਲਟ ਕਰਕੇ ਫਿਰ ਪਾ ਲਿਓ, ਫਿਰ ਤੁਸੀਂ ਵੱਟਿਓ, ਫਿਰ ਆਪਣੇ ਜਿਹੜੇ ਲੱਡੂ ਹੈ ਬਹੁਤ ਵਧੀਆ ਵੱਟੇ ਜਾਣਗੇ। ਵੈਸੇ ਤਾਂ ਪਹਿਲੀ ਵਾਰ 'ਚ ਹੀ ਤੁਹਾਡੇ ਲੱਡੂ ਵਧੀਆ ਬਣ ਕੇ ਤਿਆਰ ਹੋਣਗੇ। ਇਹ ਚੂਰਮਾ ਲੱਡੂ ਆਪਣੇ ਬਣ ਕੇ ਤਿਆਰ ਹੋ ਗਏ ਨੇ। ਜੇਕਰ ਚੂਰਮਾ ਲੱਡੂ ਦੀ ਰੈਸਪੀ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਤੁਸੀਂ ਲਾਈਕ ਸ਼ੇਅਰ ਕਰਦੇ ਹੋ ਤਾਂ ਸਾਡਾ ਹੌਸਲਾ ਵੱਧਦਾ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।